ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਸਵਾਰਿਓ, ਇੱਟਲੀ ਵਿੱਚ ਸਿੱਖ ਫੌਜੀ, ਤਿਨ੍ਹਾਂ ਦੀ ਬਾਬਤ ਆਪ ਜੀ ਦੇ ਨਾਲ ਜਾਣਕਾਰੀ ਸਾਂਝੀ ਕਰੀਏ। ਸਰਦਾਰ ਬਲਵਿੰਦਰ ਸਿੰਘ ਚਾਹਲ ਦੀ ਕਿਤਾਬ ਇੱਟਲੀ ਵਿੱਚ ਸਿੱਖ ਫੌਜੀ ਵਿੱਚੋਂ ਜਦੋਂ ਰੋਮਨ ਸਿੱਖਾਂ ਨੂੰ ਮਿਲੇ। ਬੈਠੇ ਬੈਠੇ ਮੈਨੂੰ ਕਿਸੇ ਨੇ ਇੱਕਦਮ ਪੁੱਛਿਆ, "ਕੀ ਤੁਸੀਂ ਸਿੱਖ ਹੋ?" ਮੈਂ ਕਿਹਾ, "ਹਾਂ ਜੀ।" ਬੜੀ ਚਾਹਤ ਨਾਲ ਥੋੜ੍ਹੀ ਗੱਲਬਾਤ ਤੋਂ ਬਾਅਦ ਫਿਰ ਉਸਨੇ ਯਾਦਾਂ ਨੂੰ ਯਾਦ ਕਰ ਬੋਲਣਾ ਸ਼ੁਰੂ ਕਰ ਦਿੱਤਾ। ਮੇਰੇ ਵੱਡੇ ਬਾਪੂ ਜੀ ਵਿਸ਼ਵ ਯੁੱਧ ਦੂਸਰੇ ਵਿੱਚ ਮੁਸੋਲਿਨੀ ਦੀ ਫੌਜ ਵਿੱਚ ਸੀ ਅਤੇ ਉਹ ਮੈਨੂੰ ਇੱਕ ਕਹਾਣੀ ਸੁਣਾਉਂਦੇ ਹੁੰਦੇ ਸੀ। ਉਸ ਨੇ ਮੈਨੂੰ ਦੱਸਿਆ ਕਿ ਉਹ ਜੰਗ ਜਿੱਤ ਗਏ ਸਨ ਕਿਉਂਕਿ ਉਹ ਪੂਰਬੀ ਅਫਰੀਕਾ ਵਿੱਚ ਆ ਗਏ ਸਨ। ਉਹਨਾਂ ਨੇ ਅੰਗਰੇਜ਼ਾਂ ਦੇ ਵਿਰੁੱਧ ਬਹੁਤ ਸਾਰੀਆਂ ਲੜਾਈਆਂ ਜਿੱਤੀਆਂ ਤੇ ਫਿਰ ਪਤਾ ਨਹੀਂ ਕੀ ਹੋਇਆ। ਬ੍ਰਿਟਿਸ਼ ਨੇ ਭਿਆਨਕ ਤੇ ਵਿਲੱਖਣ ਹੀ ਤਰ੍ਹਾਂ ਦੇ ਯੋਧਿਆਂ ਦੀ ਇੱਕ ਰੈਜੀਮੈਂਟ ਲਿਆਂਦੀ। ਉਸ ਤੋਂ ਬਾਅਦ ਸਭ ਕੁਝ ਬਦਲ ਗਿਆ। ਜੋ ਲੜਾਈ ਵਿੱਚ ਜੰਗਲੀ ਜਾਨਵਰਾਂ ਵਰਗੇ ਲੱਗਦੇ ਸਨ, ਉਹਨਾਂ ਦੀ ਲੜਾਈ ਇੰਨੀ ਡਰਾਉਣੀ ਸੀ ਕਿ ਇਟਾਲਵੀ ਸੈਨਾ ਜਦੋਂ ਉਹਨਾਂ ਦੀ ਆਵਾਜ਼ ਸੁਣਦੀ ਸੀ ਤਾਂ ਅੰਦਰੋਂ ਕੰਬ ਜਾਂਦੀ ਸੀ। ਉਹਨਾਂ ਨੇ ਆਪਣੇ ਤੋਪਖਾਨੇ ਦੇ ਨਾਲ ਹਮਲਾ ਕੀਤਾ। ਜਦੋਂ ਉਹ ਆਪਣੀ ਤੋਪਖਾਨੇ ਨੂੰ ਅੱਗ ਲਾਉਂਦੇ ਤਾਂ ਉਹਨਾਂ ਤੋਪਾਂ ਨਾਲੋਂ ਉਹ ਆਪ ਕਾਹਲੇ ਹੁੰਦੇ ਅੱਗੇ ਆਉਣ ਲਈ, ਫਿਰ ਆਪਣੀਆਂ ਬੰਦੂਕਾਂ ਨਾਲ ਹਮਲਾ ਕਰਦੇ। ਜਦੋਂ ਉਹਨਾਂ ਦੇਖਿਆ ਕਿ ਆਪਣੀਆਂ ਗੋਲੀਆਂ ਖਤਮ ਹੋ ਗਈਆਂ ਨੇ, ਉਹ ਤਲਵਾਰਾਂ ਨਾਲ ਲੜੇ। ਜਦੋਂ ਉਹਨਾਂ ਦੀਆਂ ਤਲਵਾਰਾਂ ਵੀ ਟੁੱਟ ਗਈਆਂ, ਉਹ ਛੋਟੇ ਚਾਕੂ ਭਾਵ ਸ਼੍ਰੀ ਸਾਹਿਬ ਨਾਲ ਲੜਦੇ ਸਨ। ਇੰਨਾ ਹੀ ਬਸ ਨਹੀਂ, ਉਦੋਂ ਵੀ ਜਦੋਂ ਉਹ ਖੂਨ ਨਾਲ ਪੂਰੇ ਲੱਥ-ਪੱਥ ਹੋ ਜਾਂਦੇ, ਉਹ ਨੰਗੇ ਹੱਥਾਂ ਨਾਲ ਲੜਦੇ, ਪਰ ਅੱਗੇ ਆਉਣੋਂ ਨਹੀਂ ਸਨ ਹਟਦੇ। ਉਹ ਇੰਨਾ ਉਤਸ਼ਾਹਤ ਹੋ ਗਿਆ ਕਿ ਵਾਕਿਆ ਨੂੰ ਸੁਣਾਉਂਦਾ ਕਿ ਹਵਾ ਵਿੱਚ ਹੱਥ ਹਿਲਾ ਹਿਲਾ ਕੇ ਯੋਧਿਆਂ ਦੀ ਜੰਗ ਦੀ ਮੈਦਾਨ ਅਸਲ ਤਸਵੀਰ ਪੇਸ਼ ਕਰਦਾ ਵਿੱਚ ਹੀ ਗੁੰਮ ਹੋ ਗਿਆ ਤੇ ਫਿਰ ਇੱਕਦਮ ਸ਼ਾਂਤ ਹੋ ਗਿਆ ਤੇ ਠਰਮੇ ਨਾਲ ਕਹਿਣ ਲੱਗਾ, "ਸਿੱਖ ਸੱਚਮੁੱਚ ਜਾਂਬਾਜ਼ ਤੇ ਜਜ਼ਬੇ ਵਾਲੇ ਯੋਧੇ ਨੇ।" ਫਿਰ ਅੱਗੇ ਕਹਿੰਦਾ ਕਿ ਅੰਤ ਵਿੱਚ ਮੇਰੇ ਦਾਦਾ ਜੀ ਨੂੰ ਸਿੱਖ ਰੈਜੀਮੈਂਟ ਨੇ ਕਬਜ਼ੇ ਵਿੱਚ ਕਰ ਲਿਆ ਤੇ ਸਿੱਖਾਂ ਨੇ ਕਿਹਾ ਕਿ ਉਹਨਾਂ ਕੋਲ ਬਹੁਤ ਘੱਟ ਖਾਣ ਪੀਣ ਦਾ ਸਾਜ਼ੋ ਸਮਾਨ ਹੈ ਤੇ ਜੰਗ ਦੇ ਇੱਕ ਕੈਦੀ ਲਈ ਪਾਣੀ ਵੀ ਬਹੁਤ ਘੱਟ ਸੀ। ਭੁੱਖੇ ਸ਼ੇਰਾਂ ਜਿਹੇ ਖਤਰਨਾਕ ਸਿੱਖਾਂ ਨੂੰ ਮੈਦਾਨ ਵਿੱਚ ਦੇਖਿਆ ਸੀ। ਜੋ ਕੈਂਪਾਂ ਵਿੱਚ ਦਿਆਲਤਾ ਦੀ ਸਿਖਰ ਤੇ ਸਨ, ਉਹ ਖੁਦ ਭੁੱਖੇ ਸੌਂਦੇ, ਪਰ ਕੈਦੀਆਂ ਨੂੰ ਭੋਜਨ ਦਿੰਦੇ ਸਨ। ਉਹਨਾਂ ਨੇ ਉਹਨਾਂ ਨੂੰ ਇੰਨਾ ਆਦਰ ਤੇ ਪਿਆਰ ਦਿੱਤਾ ਕਿ ਮੇਰੇ ਦਾਦਾ ਜੀ ਕਹਿ ਰਹੇ ਸਨ ਕਿ ਉਹਨਾਂ ਨੇ ਕਦੇ ਵੀ ਸਿੱਖਾਂ ਵਰਗੇ ਮਰਦਾਂ ਨੂੰ ਨਹੀਂ ਵੇਖਿਆ। ਇਸ ਲੜਾਈ ਵਿੱਚ ਬਹਾਦਰੀ ਅਤੇ ਜਿੱਤ ਦੇ ਨਾਲ ਇੱਕ ਦਿਆਲੂਪੁਣਾ ਉਹਨਾਂ ਦੀ ਪਹਿਲੀ ਵਾਰ ਵੇਖਿਆ ਸੀ। ਜਦੋਂ ਮੈਂ ਵੱਡਾ ਹੋਇਆ ਤਾਂ ਮੇਰੇ ਦਾਦਾ ਜੀ ਨੇ ਮੈਨੂੰ ਸਿੱਖਾਂ ਦੀਆਂ ਕਹਾਣੀਆਂ ਵੱਲ ਪ੍ਰੇਰਿਤ ਕੀਤਾ। ਜੇਕਰ ਮੈਂ ਇੱਕ ਅਸਲੀ ਆਦਮੀ ਬਣਨਾ ਚਾਹੁੰਦਾ ਹਾਂ ਤਾਂ ਮੈਨੂੰ ਕੁਝ ਸਿੱਖਾਂ ਨਾਲ ਮਿਲਣ ਲਈ ਕਿਹਾ ਗਿਆ। ਇਸ ਲਈ ਮੈਂ ਭਾਰਤ ਦੇ ਸਿੱਖਾਂ ਨੂੰ ਮਿਲਣ ਲਈ ਗਿਆ। ਮੈਂ ਪੰਜਾਬ ਵਿੱਚ ਘੁੰਮਿਆ, ਗੁਰਦੁਆਰਿਆਂ ਵਿੱਚ ਗਿਆ, ਕਈਆਂ ਨੂੰ ਮਿਲਿਆ। ਮੈਂ ਹੈਰਾਨ ਹਾਂ, ਉਹਨਾਂ ਵਰਗੇ ਜਿੰਦਾ ਦਿਲ ਤੇ ਰੂਹਾਨੀ ਪਿਆਰ ਸਤਿਕਾਰ ਨਾਲ ਭਰੇ ਬੰਦੇ ਮੈਂ ਕਦੇ ਨਹੀਂ ਸੀ ਦੇਖੇ। ਅਸਲ ਵਿੱਚ ਮੈਂ ਮਹਿਸੂਸ ਕੀਤਾ ਕਿ ਮੇਰੇ ਦਾਦਾ ਜੀ ਕਿਉਂ ਮੈਨੂੰ ਇਹਨਾਂ ਸਿੱਖਾਂ ਬਾਰੇ ਦੱਸਦੇ ਨੇ। ਐਸੇ ਬੰਦੇ ਨੇ ਫਿਰ ਇੱਕ ਟੀਵੀ ਇੰਟਰਵਿਊ 'ਚ ਕਿਹਾ ਕਿ ਪਾਕਿਸਤਾਨ ਭਾਰਤ ਨੂੰ ਕਦੇ ਨਹੀਂ ਹਰਾ ਸਕਦਾ, ਕਿਉਂਕਿ ਭਾਰਤ ਕੋਲ ਵੱਡੀ ਗਿਣਤੀ ਵਿੱਚ ਸਿੱਖ ਫੌਜੀ ਨੇ। ਸਰਦਾਰ ਬਲਵਿੰਦਰ ਸਿੰਘ ਚਾਹਲ ਹੋਰਾਂ ਦੀ ਕਿਤਾਬ ਇੱਟਲੀ ਵਿੱਚ ਸਿੱਖ ਫੌਜੀ ਬਾਰੇ ਪੜ੍ਹ ਰਿਹਾ ਸਾਂ, ਤਦੇ ਇੰਟਰਨੈਟ ਤੇ ਇੱਕ ਲੇਖ ਸਾਹਮਣੇ ਆਇਆ ਜੋ ਤੁਹਾਡੇ ਨਾਲ ਸਾਂਝਾ ਕਰ ਰਿਹਾ ਹਾਂ। ਬੇਨਤੀ ਹੈ ਕਿ ਕਿਤਾਬ ਵੀ ਜ਼ਰੂਰ ਪੜ੍ਹਿਓ। ਤੁਹਾਨੂੰ ਤੁਹਾਡੇ ਵਿਲੱਖਣ ਤੇ ਬਹਾਦਰੀ ਭਰੇ ਇਤਿਹਾਸ ਬਾਰੇ ਹੋਰ ਡੂੰਘਾਈ ਵਿੱਚ, ਵਿਸਥਾਰ ਵਿੱਚ ਜਾਣਕਾਰੀ ਮਿਲੇਗੀ। ਹੋਰ ਗੁਰੂ ਸਵਾਰਿਓ, ਸਿੱਖ ਫੌਜਾਂ ਜਾਂ ਸਿੱਖ ਕਮਿਊਨਿਟੀ ਜਿੱਥੇ ਆਪਣੇ ਦੇਸ਼ ਲਈ, ਆਪਣੇ ਵਤਨ ਲਈ ਇੰਨਾ ਕੁਛ ਕਰਦੀ ਹੈ, ਉੱਥੇ ਪਿਆਰਿਓ, ਇਹ ਸਰਬੱਤ ਦਾ ਭਲਾ ਮੰਗਣ ਵਾਲੀ ਹੈ ਸਾਰੀ ਦੁਨੀਆ ਵਾਸਤੇ। ਜੰਗਾਂ ਯੁੱਧਾਂ ਦੇ ਵਿੱਚ ਤਾਂ ਕੀ, ਦੇਸ਼ ਦੇ ਕੰਮਾਂ ਦੇ ਵਿੱਚ ਵੀ ਹੱਥ ਵਟਾਉਂਦੀ ਹੈ। ਸੋ ਪਿਆਰਿਓ, ਅਖੀਰ ਤੇ ਆਪ ਜੀ ਦੇ ਨਾਲ ਇਹ ਵਿਚਾਰ ਵੀ ਸਾਂਝੀ ਕਰੀਏ ਕਿ ਜੋ ਅੱਜ ਦਾ ਕਾਲਾ ਇਤਿਹਾਸ ਚੱਲਦਾ ਪਿਆ ਹੈ, ਜਿਸ ਦੇ ਵਿੱਚ ਸਾਰੀਆਂ ਹੀ ਸਰਕਾਰਾਂ, ਸੈਂਟਰ ਗੌਰਮੈਂਟ ਅਤੇ ਪੰਜਾਬ ਸਰਕਾਰ, ਹਰਿਆਣਾ ਸਰਕਾਰ, ਸਿੱਖਾਂ ਦੇ ਇਤਨੇ ਕੁ ਵੈਰੀ ਬਣੇ ਹੋਏ ਨੇ ਕਿ ਇਹ ਪੰਜਾਬ ਨੂੰ ਖਤਮ ਕਰਾਉਣ ਵਾਲੀ ਗੱਲ ਹੈ। ਪਿਆਰਿਓ, ਮੈਂ ਇੱਕ ਵਾਰ ਦੀ ਇੱਕ ਕਹਾਣੀ ਆਪ ਜੀ ਨਾਲ ਸਾਂਝੀ ਕਰਨੀ ਹੈ। ਇੱਕ ਮਾਤਾ ਦੇ ਦੋ ਪੁੱਤਰ ਸਨ। ਇੱਕ ਵੱਡਾ ਪੁੱਤਰ ਜਿਹੜਾ ਸੀ, ਉਹਦਾ ਬਾਪ ਗੁਜ਼ਰ ਗਿਆ ਸੀ, ਦੂਸਰਾ ਵਿਆਹ ਕਰਵਾ ਲਿਆ। ਇੱਕ ਪੁੱਤਰ ਹੋਰ ਪੈਦਾ ਹੋਇਆ, ਉਹ ਉਹਨੂੰ ਜ਼ਿਆਦਾ ਪਿਆਰਾ ਸੀ, ਪਹਿਲੇ ਪੁੱਤਰ ਨੂੰ ਚੰਗਾ ਨਹੀਂ ਸੀ ਸਮਝਦੀ। ਕੰਮਕਾਰ ਉਹ ਬੜਾ ਕਰਦਾ ਸੀ, ਸਾਰਾ ਘਰ ਦਾ ਕਾਰੋਬਾਰ ਉਹਦੇ ਸਿਰ ਤੇ ਸੀ, ਜਿਵੇਂ ਕਿ ਸਿੱਖ ਕਮਿਊਨਿਟੀ ਦੀ ਆਪਾਂ ਗੱਲ ਕਰਦੇ ਹਾਂ।
ਪਿਆਰਿਓ, ਕਿਸੇ ਨੇ ਕਹਿ ਦਿੱਤਾ ਕਿ ਵੱਡਾ ਪੁੱਤਰ ਤੇਰਾ ਮਤਰੇਆ ਪੁੱਤਰ ਏ, ਛੋਟਾ ਪੁੱਤਰ ਤੇਰਾ ਆਪ ਦਾ ਪੁੱਤਰ ਹੈ, ਤੂੰ ਉਹਨੂੰ ਚੰਗਾ ਖਵਾਉਣੀ ਪਿਆਉਣੀ ਹੈ, ਚੰਗਾ ਉਹਨੂੰ ਸਾਂਭਦੀ ਹੈ, ਛੋਟੇ ਪੁੱਤਰ ਨੂੰ ਤੂੰ ਕਾਰੋਬਾਰ ਬਾਰੇ ਦੱਸਿਆ ਕਰ, ਕੰਮ ਕਾਰ ਬਾਰੇ ਦੱਸਿਆ ਕਰ। ਠੀਕ ਹੈ, ਤੇਰਾ ਲਾਡਲਾ ਵੀ ਹੈ, ਪਰ ਅੱਗੇ ਤਾਂ ਹੈ ਤਾਂ ਤੇਰਾ ਪੁੱਤਰ ਨਾ, ਤੇ ਵੱਡਾ ਪੁੱਤਰ ਤੇਰਾ ਮਤਰੇਆ ਪੁੱਤਰ ਹੈ, ਇਸ ਨੂੰ ਤੂੰ ਚੰਗਾ ਸਲੂਕ ਨਾ ਕਰਿਆ ਕਰ। ਕਹਿਣ ਲੱਗੀ ਕਿ ਕੀ ਕਰਾਂ? ਕਹਿੰਦੀ, ਇਹਦੇ ਮਨ ਦੇ ਵਿੱਚ ਵਹਿਮ ਪਾ ਦੇ। ਸਾਰੀ ਦਿਹਾੜੀ ਕੰਮ ਕਰਕੇ ਆਉਂਦਾ ਹੈ, ਥੱਕਿਆ ਹੁੰਦਾ, ਮੂੰਹ ਖੁੱਲ੍ਹਾ ਹੁੰਦਾ ਹੈ। ਅੱਜ ਇਹਨੂੰ ਕਹਿ ਦੇਵੀਂ ਜਦੋਂ ਸੁੱਤਾ ਹੋਵੇ ਕਿ ਤੇਰੇ ਅੰਦਰ ਇੱਕ ਸੱਪ ਵੜਦਾ ਵੇਖਿਆ। ਸਹਿਜੇ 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 ਇਹ ਵਹਿਮ ਦੇ ਵਿੱਚ ਆਪਣਾ ਸਰੀਰ ਖਤਮ ਕਰੀ ਜਾਵੇਗਾ, ਮਨ ਕਿਨਾਰੇ ਹੋ ਜਾਵੇਗਾ, ਤੇਰਾ ਪੁੱਤਰ ਜਿਹੜਾ ਹੈ ਉਹ ਸਾਰਾ ਕੁਛ ਉਹਦਾ ਹੋ ਜਾਏਗਾ। ਹੁਣ ਮਾਂ ਨੇ ਉਹੀ ਚਾਲ ਚੱਲੀ, ਕਹਿਣ ਲੱਗੀ, ਪੁੱਤਰ, ਤੇਰੇ ਮੂੰਹ ਦੇ ਵਿੱਚ ਸੱਪ ਵੜਦਾ ਵੇਖਿਆ, ਅੱਜ ਹੋਰ ਕੱਲ੍ਹ ਹੋਰ। ਸਹਿਜੇ ਸਹਿਜੇ ਉਹ ਵਹਿਮ ਦੇ ਵਿੱਚ ਡਾਊਨ ਹੁੰਦਾ ਗਿਆ। ਦੂਜਾ ਪੁੱਤਰ ਲਾਡਲਾ ਹੋਣ ਕਰਕੇ ਕੰਮ ਨਹੀਂ ਸੀ ਕਰਦਾ, ਭੁੱਖੇ ਮਰਨ ਦੀ ਨੌਬਤ ਆ ਗਈ। ਮਨ ਦੇ ਵਿੱਚ ਸੋਚਿਆ ਕਿ ਮੈਂ ਇਹ ਕੀ ਕਰ ਬੈਠੀ, ਮੈਨੂੰ ਇੱਦਾਂ ਨਹੀਂ ਸੀ ਕਰਨਾ ਚਾਹੀਦਾ। ਅਖੀਰ ਉਹਦੇ ਮਨ ਦੇ ਵਿੱਚ ਆਈ ਕਿ ਵੱਡੇ ਪੁੱਤਰ ਨੂੰ ਕਿਉਂ ਨਾ ਮੈਂ ਕਾਇਮ ਕਰਾਂ, ਉਹਦਾ ਵਹਿਮ ਮੈਂ ਕੱਢ ਦੇਵਾਂ। ਛੋਟਾ ਪੁੱਤਰ ਤੇ ਕੰਮ ਕਾਰ ਕਰਦਾ ਨਹੀਂ, ਚਾਹੇ ਮੇਰਾ ਲਾਡਲਾ ਪੁੱਤਰ ਹੈ। ਸੋ ਪਿਆਰਿਓ, ਵੱਡੇ ਪੁੱਤਰ ਨੂੰ ਅੱਜ ਫੇਰ ਜਦੋਂ ਸੁੱਤਾ ਪਿਆ ਸੀ ਤੇ ਕਹਿਣ ਲੱਗੀ ਮਾਂ, ਪੁੱਤਰ, ਜਿਹੜਾ ਸੱਪ ਤੇਰੇ ਅੰਦਰ ਵੜਿਆ ਸੀ, ਅੱਜ ਮੈਂ ਨਿਕਲਦਾ ਵੇਖਿਆ, ਉਹ ਅੱਜ ਹੋਰ, ਕੱਲ੍ਹ ਹੋਰ, ਪਰਸੋਂ ਹੋਰ। ਕਹਿਣ ਦਾ ਭਾਵ ਕਿ ਸਹਿਜੇ ਸਹਿਜੇ ਉਸ ਨੂੰ ਖੁਰਾਕ ਵੀ ਮੈਂ ਦੇਣੀ ਸ਼ੁਰੂ ਕਰ ਦਿੱਤੀ ਤੇ ਫੇਰ ਉਹ ਕੰਮ ਕਾਰ ਕਰਨ ਲੱਗਾ ਤੇ ਫੇਰ ਉਹ ਖਿੱਤਾ ਜਿਹੜਾ ਉਹਨਾਂ ਦਾ ਰੋਟੀ ਪਾਣੀ ਖਾਣ ਜੋਗੇ ਹੋ ਗਏ, ਕਾਇਮ ਹੋ ਗਿਆ। ਇਸੇ ਤਰ੍ਹਾਂ ਹੀ ਪਿਆਰਿਓ, ਪੰਜਾਬ ਦੇ ਨਾਲ ਸਰਕਾਰਾਂ ਧੱਕਾ ਕਰਦੀਆਂ ਨੇ, ਉਹ ਮਾਤਾ ਵਾਲਾ ਹਾਲ ਪੰਜਾਬ ਦਾ ਕਰ ਰਹੀਆਂ ਨੇ। ਪਤਾ ਉਸ ਦਿਨ ਲੱਗਣਾ ਜਿਸ ਦਿਨ ਅਸਲੋਂ ਪੰਜਾਬ ਨੂੰ ਕਮਜ਼ੋਰ ਕਰਕੇ ਤੇ ਇਹਨਾਂ ਦੇ ਪੱਲੇ ਕੁਛ ਨਾ ਪਿਆ, ਫੇਰ ਸੋਚਣਗੇ। ਅੱਜ ਮਾਤਾ ਵਾਂਗੂ ਸੋਚਣ ਦਾ ਟਾਈਮ ਹੈ, ਉਸ ਚੀਜ਼ ਨੂੰ ਜ਼ਰੂਰ ਸੋਚਣਾ ਚਾਹੀਦਾ ਹੈ। ਸੋ ਪਿਆਰਿਓ, ਇਹ ਸੀ ਆਪ ਜੀ ਦੇ ਨਾਲ ਵਾਰਤਾ ਸਾਂਝੀ ਕੀਤੀ ਇਟਲੀ ਦੇ ਸਿੱਖ ਫੌਜੀਆਂ ਦੀ ਤੇ ਅੱਜ ਦੀਆਂ ਸਰਕਾਰਾਂ ਦੇ ਮਤਰੇਈ ਮਾਂ ਵਾਲੇ ਸਲੂਕ ਦੀ। ਸੋ ਜੋ ਨਹੀਂ ਕਰਨਾ ਚਾਹੀਦਾ, ਉਹ ਕਰਦੇ ਪਏ ਨੇ। ਸੋ ਆਓ ਜੀ, ਇੱਥੇ ਸਮਾਪਤੀ ਕਰੀਏ। ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਇਹ ਜੋ ਕਹਾਣੀ ਆਪ ਜੀ ਨਾਲ ਸਿੱਖ ਫੌਜੀਆਂ ਦੀ ਸਾਂਝੀ ਕੀਤੀ ਹੈ, ਇਹਦੇ ਨਾਲ ਹੀ ਮਨ ਦੇ ਵਿੱਚ ਵਲਵਲਾ ਉੱਠਿਆ ਸੀ ਜੋ ਪੰਜਾਬ ਦੇ ਵਿੱਚ ਹੋ ਰਿਹਾ ਹੈ।
ਸਿੱਖ ਕਮਿਊਨਿਟੀ ਦੇ ਨਾਲ ਬਹੁਤ ਜ਼ਿਆਦਾ ਧੱਕਾ ਹੋ ਰਿਹਾ ਹੈ। ਜਿਵੇਂ ਕਿ ਲੁਧਿਆਣੇ ਦੇ ਵਿੱਚ ਬਿਹਾਰੀਆਂ ਦੀ ਸੁਰੱਖਿਆ ਵਾਸਤੇ ਪੁਲਿਸ ਫੋਰਸ ਲਗਾਈ ਗਈ ਤੇ ਸਿੱਖਾਂ ਨੂੰ, ਜਿਹੜੇ ਇਸ ਇਲਾਕੇ ਦੇ ਮਾਲਕ ਨੇ, ਉਹਨਾਂ ਦੇ ਨਾਲ ਧੱਕਾ ਕੀਤਾ ਗਿਆ। ਇਹ ਗੱਲਾਂ ਸਰਕਾਰਾਂ ਦੇ ਅੱਗੇ ਜ਼ਰੂਰ ਆਉਣਗੀਆਂ। ਸੋ ਆਸ ਹੈ ਆਪ ਜੀ ਨੂੰ ਇਹ ਵਾਰਤਾ ਚੰਗੀ ਲੱਗੇਗੀ। ਪਿਆਰ ਸਤਿਕਾਰ ਦੇ ਨਾਲ ਆਓ, ਹੋਈਆਂ ਭੁੱਲਾਂ ਨੂੰ ਨਾ ਗਜਾ ਸਮਝੀਏ ਔਰ ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।